ਸਾਬਕਾ ਐਮਐਲਏ ਨੇ। ਪਰ ਦਲ ਬਦਲੂ ਨੂੰ ਟਿਕਟਾਂ ਦੇਣ ਦੇ ਵਿੱਚ ਕਹਿੰਦੇ ਜੀ ਭਾਜਪਾ ਬਾਜੀ ਮਾਰ ਗਈ। ਵੈਸੇ ਮੈਂ ਮੌਜੂਦਾ ਦੌਰ ਦੀ ਗੱਲ ਕਰ ਰਿਹਾ, ਪਿਛਲਿਆਂ ਦੀ ਨਹੀਂ ਗੱਲ ਕਰਦਾ। ਜੇ ਪਿਛਲਿਆਂ ਦੀ ਗੱਲ ਕਰੋਗੇ ਤਾਂ ਮਾਲਵਿੰਦਰ ਕੰਗ ਕਿਸੇ ਸਮੇਂ ਭਾਜਪਾ ਸੀ, ਫਿਰ ਇੱਧਰ ਆ ਗਏ। ਜੇ ਇੱਧਰ ਗੱਲ ਕਰੋਗੇ, ਸੁਖਪਾਲ ਖਹਿਰਾ ਕਦੇ ਚਲੇ ਗਏ, ਕਦੇ ਆ ਗਏ, ਹੈ ਨਾ। ਮੈਂ ਉਸ ਹਵਾਲੇ ਨਾਲ ਗੱਲ ਨਹੀਂ ਕਰ ਰਿਹਾ, ਮੈਂ ਮੌਜੂਦਾ ਦੌਰ ਦੇ ਹਵਾਲੇ ਨਾਲ ਗੱਲ ਕਰ ਰਿਹਾ। ਇਸੇ ਤਰ੍ਹਾਂ ਆਪਾਂ ਜੇਕਰ ਗੱਲ ਕਰੀਏ, ਅਨਿਲ ਜੋਸ਼ੀ ਹੋਰੀ ਪਹਿਲਾਂ ਦੇ ਮਤਲਬ ਉਸ ਹਵਾਲੇ ਨਾਲ ਆਏ ਹੋਏ ਨੇ। ਸੋ ਇਸ ਲਈ ਮੈਂ ਮੌਜੂਦਾ ਦੌਰ ਦੀ ਗੱਲ ਕਰਕੇ ਗੱਲ ਕਰ ਰਿਹਾ ਕਿ ਜਿਨ੍ਹਾਂ ਨੂੰ ਦਲ ਬਦਲੂ ਟਿਕਟਾਂ ਮਿਲੀਆਂ। ਸੋ ਉਸ ਹਵਾਲੇ ਜੇਕਰ ਦੇਖਣਾ ਹੋਵੇ ਤਾਂ ਕਾਂਗਰਸ ਦੀ ਸੂਚੀ ਦੇ ਵਿੱਚ ਧਰਮਵੀਰ ਗਾਂਧੀ ਹਾਲ ਹੀ 'ਚ ਸ਼ਾਮਲ ਹੋਏ, ਦਲ ਬਦਲਿਆ ਤੇ ਟਿਕਟ ਮਿਲ ਗਈ। ਸੋ ਇੱਕ ਬੰਦਾ ਹੈਗਾ ਇਹਨਾਂ ਕੋਲ। ਆਮ ਆਦਮੀ ਪਾਰਟੀ ਦੇ ਨਾਲ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਵਿੱਚ ਤਿੰਨ ਦਲ ਬਦਲੂਆਂ ਨੂੰ ਟਿਕਟਾਂ ਨੇ, ਬਸ਼ਰਤੇ ਹੁਣ ਕੋਈ ਹੋਰ ਦਲ ਬਦਲੇ ਨਾ ਇਹਨਾਂ ਦਾ ਆਪੇ, ਕਿਉਂਕਿ ਜਿਵੇਂ ਟਿਕਟ ਸਣੇ ਚਲੇ ਗਏ ਸੁਸ਼ੀਲ ਰਿੰਕੂ, ਉਹਦੇ ਸਣੇ ਤਾਂ ਚਾਰ ਬਣਦੇ ਆ। ਸੁਸ਼ੀਲ ਰਿੰਕੂ ਕਾਂਗਰਸ ਚੋਂ ਲਿਆਂਦੇ ਸੀ, ਟਿਕਟ ਦੇਤੀ, ਐਮਪੀ ਬਣ ਗਏ, ਦੁਬਾਰਾ ਟਿਕਟ ਦੇਤੀ, ਪਰ ਦਲ ਬਦਲ ਗਏ। ਉਹਦੀ ਥਾਂ ਤੇ ਪਵਨ ਕੁਮਾਰ ਟੀਨੂ ਲਿਆਂਦੇ, ਉਹਨਾਂ ਨੂੰ ਦਲ ਬਦਲਾ ਕੇ ਲਿਆਂਦਾ। ਉਹ ਤੋਂ ਬਿਨਾਂ ਗੁਰਪ੍ਰੀਤ ਸਿੰਘ ਜੀਪੀ। ਸੋ ਦਲ ਬਦਲੂਆਂ ਦੇ ਹਵਾਲੇ ਨਾਲ।